ਤਾਂ ਅੱਜ ਦੀ ਆਪਣੀ ਜਾਣਕਾਰੀ ਜੁੜੀ ਹੈ ਜੀ ਟੋਲ ਟੈਕਸ ਨਾਲ। ਤਾਂ ਕੇਂਦਰ ਦੀ ਸਰਕਾਰ ਟੋਲ ਟੈਕਸ ਦੇ ਨਿਯਮਾਂ ਦੇ ਵਿੱਚ ਜਿਹੜਾ ਸੁਧਾਰ ਕਰਨ ਜਾ ਰਹੀ ਹੈ। ਹੁਣ ਹੋਊਗਾ ਕੀ, ਦੋ ਆਪਸ਼ਨਾਂ ਜਿਹੜੀਆਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮਿਲ ਜਾਣਗੀਆਂ ਟੋਲ ਟੈਕਸ ਦੇ ਵਿੱਚ। ਆਪਾਂ ਜਦੋਂ ਕਿਤੇ ਵੀ ਸਫ਼ਰ ਤੇ ਜਾਂਦੇ ਹਾਂ ਤਾਂ ਆਪਾਂ ਰਸਤੇ ਦੇ ਵਿੱਚ ਟੋਲ ਟੈਕਸ ਆਉਂਦੇ ਆ, ਟੋਲ ਦਿੰਦੇ ਆ। ਤਾਂ ਇਹਦੇ ਵਿੱਚ ਕੀ ਉਹ ਸਰਕਾਰ ਹੈ ਜਿਹੜਾ ਹੁਣ ਪਾਸ ਬਣਾਉਣ ਦੀ ਆਪਸ਼ਨ ਵੀ ਜਿਹੜੀ ਦੇਊਗੀ। ਇੱਕ ਡਿਜੀਟਲ ਕਾਰਡ ਬਣੂਗਾ ਤੇ ਉਹ ਤੁਹਾਡੇ ਫਾਸਟੈਗ ਦੇ ਨਾਲ ਜਿਹੜਾ ਅਟੈਚ ਹੋਊਗਾ। ਤਾਂ ਉਹਦੇ ਵਿੱਚ ਸਾਲ ਦਾ ਤਿੰਨ ਹਜ਼ਾਰ ਰੁਪਈਆ ਤੁਸੀਂ ਇੱਕ ਵਾਰ ਦੇ ਵਿੱਚ ਹੀ ਭਰ ਸਕੋਗੇ। ਇਸ ਤੋਂ ਬਾਅਦ ਜਦੋਂ ਤੁਸੀਂ ਤਿੰਨ ਹਜ਼ਾਰ ਰੁਪਈਆ ਭਰਤਾ, ਉਹ ਪਾਸ ਜਿਹੜਾ ਬਣਾ ਲਿਆ, ਤਾਂ ਇੱਕ ਸਾਲ ਤੁਸੀਂ ਕੋਈ ਵੀ ਜਿਹੜਾ ਟੋਲ ਟੈਕਸ ਨਹੀਂ ਦੇਣਾ। ਕਹਿਣ ਤੋਂ ਭਾਵ ਇੱਕ ਵਾਰ 'ਚ ਹੀ ਤੁਹਾਡੀ ਫੀਸ ਹੈ ਜਿਹੜੀ ਸਾਲ ਦੀ ਭਰੀ ਜਾਊ। ਐਂ ਕਹਿ ਲਓ ਵੀ ਰਿਚਾਰਜ ਵਾਲਾ ਕੰਮ ਹੋ ਗਿਆ, ਸਾਲ ਦਾ ਤਿੰਨ ਹਜ਼ਾਰ, ਕਿਤੇ ਵੀ ਜਾਓ ਕਿਤੇ ਵੀ ਆਓ, ਕੋਈ ਤੁਹਾਡੇ ਤੋਂ ਟੋਲ ਫੀਸ ਜਿਹੜੀ ਨਹੀਂ ਲੱਗੂਗੀ। ਦੂਸਰੀ ਆਪਸ਼ਨ ਇਹਦੇ ਵਿੱਚ ਇਹ ਰੱਖੀ ਗਈ ਹੈ, ਜੇ ਤੁਸੀਂ ਘੱਟ ਦੂਰੀ ਤੈਅ ਕਰਦੇ ਹੋ, ਕਹਿਣ ਤੋਂ ਭਾਵ ਸੌ ਡੇਢ ਸੌ ਕਿਲੋਮੀਟਰ ਜਾਂਦੇ ਹੋ, ਤਾਂ ਸੌ ਕਿਲੋਮੀਟਰ ਦੇ ਪੰਜਾਹ ਰੁਪਈਏ ਫੀਸ ਹੈ ਜਿਹੜੀ ਰੱਖੀ ਜਾਊਗੀ। ਇਹ ਦੋ ਆਪਸ਼ਨਾਂ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਮਿਲ ਜਾਣਗੀਆਂ ਜੋ ਟੋਲ ਟੈਕਸ ਨੇ, ਟੋਲ ਪਲਾਜ਼ੇ ਨੇ। ਤਾਂ ਸਰਕਾਰ ਇਹ ਨਿਯਮ ਜਿਹੜੇ ਲਾਗੂ ਕਰਨ ਜਾ ਰਹੀ ਹੈ, ਇਹ ਨਿਊਜ਼ ਵੀ ਜਿਹੜੀ ਆ ਚੁੱਕੀ ਹੈ। ਇੱਦਾਂ ਕੀਤਾ ਕਿਉਂ ਹੈ? ਕਿਉਂਕਿ ਆਪਾਂ ਸਾਰੇ ਹੀ ਜਾਣਦੇ ਹਾਂ ਟੋਲਾਂ ਤੇ ਜਿਹੜੀਆਂ ਲੰਬੀਆਂ ਲਾਈਨਾਂ ਲੱਗ ਜਾਂਦੀਆਂ ਨੇ, ਜਾਮ ਲੱਗ ਜਾਂਦੇ ਨੇ, ਸਮੇਂ ਦੀ ਜਿਹੜੀ ਬਰਬਾਦੀ ਹੁੰਦੀ ਹੈ, ਬਹੁਤ ਜ਼ਿਆਦਾ ਸਮਾਂ ਲੱਗ ਜਾਂਦਾ ਹੈ, ਲੜਾਈ ਝਗੜੇ ਵੀ ਆਪਾਂ ਆਮ ਦੇਖੇ ਆ ਟੋਲ ਟੈਕਸਾਂ ਤੇ। ਤਾਂ ਇਹ ਸਭ ਨੂੰ ਘਟਾਉਣ ਲਈ ਸਰਕਾਰ ਨੇ ਇਹ ਨਵੀਆਂ ਦੋ ਆਪਸ਼ਨਾਂ ਜਿਹੜੀਆਂ ਰੱਖੀਆਂ ਨੇ ਵੀ ਤੁਸੀਂ ਸਾਲ ਦਾ ਤਿੰਨ ਹਜ਼ਾਰ ਰੁਪਈਆ ਇਕੱਠਾ ਭਰ ਕੇ ਪਾਸ ਆ ਜਿਹੜਾ ਬਣਾ ਸਕੋਗੇ ਤੇ ਤੁਹਾਡੇ ਤੋਂ ਕੋਈ ਵੀ ਫੀਸ ਹੈ ਜਿਹੜੀ ਉਹ ਨਹੀਂ ਲੱਗੂਗੀ। ਦੂਸਰੀ ਘੱਟ ਦੂਰੀ ਵਾਲੀ ਹੈ, ਜੇ ਨਹੀਂ ਪਾਸ ਬਣਾਉਣਾ ਤਾਂ ਸੌ ਕਿਲੋਮੀਟਰ ਦੇ ਪੰਜਾਹ ਰੁਪਏ ਫੀਸ ਹੈ ਜਿਹੜੀ ਰੱਖੀ ਗਈ ਹੈ। ਜਿਵੇਂ ਆਪਾਂ ਹੁਣ ਆਮ ਟੋਲ ਤੇ ਫੀਸ ਦੇ ਕੇ ਲੰਘਦੇ ਹਾਂ ਤਾਂ ਆਪਾਂ ਲੰਘ ਸਕਾਂਗੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਹ ਨਵੇਂ ਨਿਯਮ ਆ ਜਿਹੜੇ ਉਹ ਟੋਲ ਟੈਕਸਾਂ ਤੇ ਲਾਗੂ ਮਿਲਣਗੇ।